ਬੁੱਢੀ ਨੇ ਨਾ ਮੇਰੇ ਸਿਰ ਪੀੜ ਲਾਤੀ ਆ। ਇੰਨਾ ਮੇਰਾ ਮਾੜਾ ਹਾਲ ਵਾ ਵੀ ਗੱਲ ਹੀ ਨਹੀਂ ਕਰਨ ਵਾਲੀ। ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ ਵੀ ਕਿੱਦਾਂ ਇਹਨੂੰ ਮੈਂ ਘਰੋਂ ਬਾਹਰ ਕੱਢਾਂ। ਕੋਈ ਗੱਲ ਨਹੀਂ, ਬਹੁਤੇ ਦਿਨ ਤਾਂ ਹੁਣ ਮੈਂ ਵੀ ਨਹੀਂ ਇਹਨੂੰ ਇੱਥੇ ਰਹਿਣ ਦਿੰਦੀ। ਏਦਾਂ ਕਰਦੀ ਆ, ਮਨਜਿੰਦਰ ਵੀ ਜਾਂਦੇ ਆ ਨਾ ਡਿਊਟੀ ਤੇ, ਤੇ ਨਿਆਣਿਆਂ ਚਲ ਜਾਣਾ ਸਕੂਲ, ਤੇ ਭਾਜੀ ਵੀ ਬੰਬੀ ਤੇ ਚਲ ਜਾਣਾ ਵਾ, ਤੇ ਰਹਿ ਜਾਣੀ ਆ ਇਕੱਲੀ ਇੱਥੇ। ਫੇਰ ਇਹ ਮੇਰੇ ਕਾਬੂ ਆਉਣੀ ਆ। ਕੋਈ ਗੱਲ ਨਹੀਂ, ਇਹਨੂੰ ਤਾਂ ਮੈਂ ਫੇਰ ਹੀ ਬਾਹਰ ਕੱਢੂੰਗੀ। ਜਿੰਨਾ ਚਿਰ ਮੈਂ ਇਹਦੇ ਨਾਲ ਦੋ ਹੱਥ ਨਾ ਨਾ ਕੀਤੇ, ਇਹਨੇ ਮੇਰੀ ਪੇਸ਼ ਨਹੀਂ ਜਾਣ ਦੇਣੀ। ਅੱਜ ਤੇ ਮੇਰੇ ਕੋਲ ਜੋ ਸਰਿਆ ਬਣਿਆ ਨਾ, ਮੈਂ ਉਹੀ ਹੀ ਕਰ ਦੇਣਾ ਵਾ। ਮੇਰੀ ਤੇ ਸਿਰਦਰਦੀ ਬਣ ਗਈ ਆ ਇਹ ਤੇ। ਨਾ ਔਂਤਰਾ ਮੈਨੂੰ ਨੀਂਦ ਆਉਂਦੀ ਆ, ਨਾ ਚੈਨ ਆਉਂਦਾ ਵਾ। ਕਰਾਂ ਤੇ ਕਰਾਂ ਕੀ? ਘਰ ਤੇ ਕਬਜ਼ਾ ਕਰਨ ਨੂੰ ਫਿਰਨ ਡਈ ਆ। ਕਿੱਡੀ ਵੱਡੀ ਗੱਲ ਮੈਨੂੰ ਕਹਿ ਤੀ ਕੱਲ੍ਹ ਇਹਨੇ, ਅਹੇ ਆਹ ਘਰ ਤੂੰ ਸਾਨੂੰ ਛੱਡ ਦੇ ਤੇ ਤੂੰ ਉੱਥੇ ਚਲ ਜਾ। ਹਿੰਮਤ ਵੇਖ ਇਸ ਜਨਾਨੀ ਦੀ, ਹੈਂ? ਆਹ ਘਰ ਛੱਡ ਦੇ। ਨਾ ਮੇਰਾ ਬੰਦਾ ਵਿਚਾਰਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਉੱਥੇ ਆਕੜਿਆ ਰਹਿੰਦਾ ਕੁਰਸੀ ਦੇ ਉੱਤੇ, ਤੇ ਘਰ ਤੈਨੂੰ ਛੱਡਦਾ ਮੈਂ, ਹੈਂ? ਜ਼ਬਾਨ ਵੇਖ ਇਹਦੀ, ਇਹਨੂੰ ਮੱਤਾਂ ਦਿੰਦੀਆਂ ਹੋਣੀਆਂ ਵਾ, ਇਹਦੀ ਮਾਂ ਦਿੰਦੀ ਹੋਣੀ ਮੱਤਾਂ, ਤੇ ਇਹਦੀ ਭੈਣ ਦਿੰਦੀ ਹੋਣੀ ਆ, ਉਹ ਵੀ ਬੜੀਆਂ ਪੱਧਰੀਆਂ ਵਾ। ਬਹੁਤ ਗੱਲਾਂ ਕਰਦੀ ਏ, ਕੋਈ ਗੱਲ ਨਹੀਂ, ਇਹਦਾ ਤੇ ਮੱਕੂ ਮੈਨੂੰ ਠੱਪਣਾ ਪੈਣਾ। ਜਦੋਂ ਫੜ ਕੇ ਕੱਢੀ ਨਾ ਬਾਹਰ ਤੇ ਚੁੱਕ ਚੁੱਕ ਮਾਰੇ ਬਾਹਰ ਕੱਪੜੇ, ਤੇ ਫੇਰ ਵੇਖੀਂ ਰੋਂਦਿਆਂ ਸਾਹ ਨਹੀਂ ਨਿਕਲਣਾ। ਇਹ ਨਾ ਹੋਵੇ ਵੀ ਕਿਸੇ ਰਿਸ਼ਤੇਦਾਰ ਨੂੰ ਸੱਦ ਕੇ ਬਹਿ ਜੇ। ਕੋਈ ਗੱਲ ਨਹੀਂ, ਇਹਦੇ ਸੱਦਣ ਤੋਂ ਪਹਿਲਾਂ ਪਹਿਲਾਂ ਇਹ ਕਾਰੇ ਮੈਨੂੰ ਕਰਨੇ ਪੈਣੇ ਆ। ਸੋਚਨੀ ਆ ਕੁਛ ਨਾ ਕੁਛ ਇਹਦਾ ਅੱਜ। ਏਦਾਂ ਨਹੀਂ ਆਖੇ ਲੱਗਣਾ। ਜਿੱਦਣ ਇਹ ਘਰੋਂ ਜਾਣਗੇ ਨਾ, ਉਦਣ ਹੀ ਠੰਡ ਪੈਣੀ ਮੈਨੂੰ ਵੀ। ਓਨਾ ਚਿਰ ਮੈਨੂੰ ਵੀ ਨਹੀਂ ਠੰਡ ਪੈਣੀ। ਔਂਤਰਾ ਜੀਣਾ ਹਰਾਮ ਕਰਕੇ ਰੱਖਿਆ ਵਾ। ਨਾ ਔਂਤਰੀ ਨੀਂਦ ਨਾ ਕੁਛ, ਤੇ ਚੈਨ ਹੀ ਔਂਤਰਾ ਖਰਾਬ ਹੋ ਗਿਆ ਸਾਰਾ ਹੀ। ਚੱਲ ਮਨਾ, ਉੱਠ ਕੇ ਰੋਟੀ ਰਾਟੀ ਪਾ ਟਿਫਨ ਦੇ ਵਿੱਚ, ਫੇਰ ਗੋਲੀ ਖਾਨੀ ਆ।
ਕਰਨ, ਉੱਠ ਤਾਂ, ਸਕੂਲ ਨਹੀਂ ਜਾਣਾ? ਟਾਈਮ ਵੇਖ ਕਿੰਨਾ ਹੋ ਗਿਆ ਵਾ। ਉੱਠ।
ਮੰਮੀ, ਮੇਰੇ ਕੋਲ ਸਕੂਲ ਨਹੀਂ ਜਾਇਆ ਜਾਣਾ।
ਸਕੂਲ ਨਹੀਂ ਜਾਇਆ ਜਾਣਾ? ਕਿਉਂ, ਕੀ ਗੱਲ ਹੋਈ ਆ?
ਮੰਮੀ, ਮੇਰਾ ਨਾ ਮੂੰਹ ਬੜਾ ਪੱਕ ਗਿਆ ਵਾ।
ਮੂੰਹ ਪੱਕ ਗਿਆ ਵਾ?
ਹਾਂ, ਆਹ ਵੇਖੋ ਸਹੀ, ਆਹ ਮੇਰਾ ਆਹ।
ਇਹ ਰਾਤ ਰਾਤ ਕੀ ਹੋ ਗਿਆ ਵਾ? ਕੀ ਖਾਧਾ ਸੀ?
ਪਤਾ ਨਹੀਂ, ਮੈਨੂੰ ਲੱਗਦਾ ਗਰਮ ਚਾਹ ਕਰਕੇ ਹੋ ਗਿਆ ਵਾ। ਮੇਰੇ ਕੋਲ
ਚਾਹ ਕਰਕੇ ਨਹੀਂ, ਬਾਹਰੋਂ ਤੇ ਨਹੀਂ ਕੁਛ ਖਾਧਾ?
ਨਹੀਂ ਨਹੀਂ, ਬਾਹਰੋਂ ਮੈਂ ਕੀ ਖਾਣਾ ਸੀ? ਆਹ ਤੇ ਮੇਰਾ ਦਰਦ ਹੀ ਬਹੁਤ ਕਰਨ ਡਿਆ, ਮੇਰੇ ਕੋਲ ਜਾਇਆ
ਚਾਹ ਪੀਣ ਨਾਲ ਹੋ ਗਿਆ ਵਾ? ਚਾਹ ਤੇ ਅਸੀਂ ਵੀ ਗਰਮ ਪੀਨੇ ਆ, ਉਹਦੇ ਨਾਲ ਨਹੀਂ ਹੋਇਆ। ਕੋਈ ਚੀਜ਼ ਖਾਧੀ ਗਈ ਤੇਰੇ ਕੋਲ?
ਪਤਾ ਨਹੀਂ ਕੀ ਹੋਇਆ ਜੀ, ਹੁਣ ਤੇ ਮੇਰੇ ਕੋਲ ਬੋਲਿਆ ਵੀ ਨਹੀਂ ਜਾਣ ਡਿਆ।
ਹੁਣ ਤੇ ਤੇਰਾ ਪਿਓ ਵੀ ਘਰ ਹੈ ਨਹੀਂਗਾ, ਵੀ ਉਹਨੂੰ ਆਵਾਜ਼ ਮਾਰਾਂ ਤੇ ਉਹਨੂੰ ਕਹਾਂ ਵੀ ਦਵਾਈ ਲਿਆ ਦੇ ਤੇ ਤੂੰ ਸਕੂਲ ਚਲ ਜੇ। ਉਹ ਵੀ ਉਦਾਂ ਲੱਕ ਫੜ ਕੇ ਬੈਠਾ ਈ ਓ ਵੀ ਲੱਕ ਪੀੜ ਹੋਣ ਡਿਆ ਵਾ, ਤੇ ਹੁਣ ਪੱਠੇ ਪਾਉਣ ਗਿਆ ਈ ਓ। ਕਦੀ ਬੰਬੀ ਤੇ ਤੁਰ ਪੈਂਦਾ, ਕਦੀ ਪੱਠੇ ਪਾਉਣ ਤੁਰ ਪੈਂਦਾ।
ਨਾਲੇ ਮੇਰਾ ਤਾਂ ਟੈਸਟ ਸੀ ਸਕੂਲੇ, ਮੇਰੇ ਕੋਲ ਬੋਲਿਆ ਨਹੀਂ ਜਾਣਾ ਉੱਥੇ।
ਟੈਸਟ ਸੀ ਤੇ ਮੈਡਮ ਨੇ ਕਹਿਣਾ ਵਾ ਵੀ ਘਰੇ ਆਉਂਦਾ ਨਹੀਂ ਤਾਂ ਤਾਂ ਨਹੀਂ ਆਇਆ। ਤੇ ਤੂੰ ਚਲ ਜਾਂਦਾ ਪੁੱਤ, ਤਾਂ ਉਹਨੂੰ ਦੱਸ ਦਿੰਦਾ ਵੀ ਮੈਂ ਠੀਕ ਨਹੀਂ ਆ।
ਮੰਮੀ, ਤੈਨੂੰ ਪਤਾ ਟੀਚਰਾਂ ਸੁਣਦੀਆਂ ਵਾਂ।
ਤੇ ਹੁਣ ਫਿਰ ਚਾਹ ਤੇ ਪੀਤੀ ਨਹੀਂ ਜਾਣੀ, ਹੁਣ ਕੀ ਲਿਆ ਕੇ ਦਵਾਂ ਤੈਨੂੰ?
ਹੁਣ ਏਦਾਂ ਕਰੋ ਵੀ ਮੈਨੂੰ ਪਾਣੀ ਦੇ ਦਿਓ ਠੰਡਾ।
ਕੱਚੀ ਲੱਸੀ ਕਰਦਾ ਥੋੜੀ ਜੀ।
ਉਹ ਬਣਾ ਦਿਓ ਚਲੋ।
ਤੇ ਰੋਟੀ ਖਾਧੀ ਨਹੀਂ ਜਾਣੀ, ਖਿਚੜੀ ਬਣਾ ਦਿੰਨੀ ਥੋੜੀ ਜੀ ਫਿਰ।
ਚਲੋ ਖਿਚੜੀ ਬਣਾ ਦਿਓ।
ਚੱਲ ਕੋਈ ਨਹੀਂ, ਫਿਰ ਤੂੰ ਲੰਮਾ ਪੈ, ਪਾਪਾ ਆਉਂਦੇ ਫਿਰ ਮੈਂ ਘੱਲਦੀ ਆ ਦਵਾਈ ਲੈਣ। ਦਵਾਈ ਤੋਂ ਬਿਨਾਂ ਫਰਕ ਨਹੀਂ ਪੈਣਾ।
ਕੋਈ ਗੱਲ ਨਹੀਂ, ਮੈਂ ਆਪੇ ਜਾ ਕੇ ਲੈ ਆਉਣਾ, ਪਾਪਾ ਨੂੰ ਕੀ ਦਵਾਈ ਦਵਾ ਕੇ ਲਿਆਉਣੀ।
ਆਪੇ ਕਿੱਦਾਂ ਜਾਵੇਂਗਾ? ਚੱਲ ਕੋਈ ਨੀ, ਲੈ ਜਾਂਦੇ ਆ ਤੈਨੂੰ ਆਉਂਦੇ ਆ ਤੇ ਨਾਲੇ ਆਪ ਦਵਾਈ ਲੈ ਆਉਣਗੇ, ਕਹਿ ਲੱਕ ਪੀੜ।
ਇਹ ਹੋ ਤਾਂ ਜਾਊਗਾ ਠੀਕ?
ਉਹ ਹੋ ਜਾਊਗਾ, ਮੂੰਹ ਹੀ ਪੱਕਾ ਵਾ, ਪੱਕ ਜਾਂਦਾ ਵਾ। ਕਿਤੇ ਗਰਮ ਗਰਮ ਚੀਜ਼ ਖਾਧੀ ਜਾਵੇ ਨਾ, ਉਹਦੇ ਨਾਲ ਵੀ ਏਦਾਂ ਹੋ ਜਾਂਦਾ ਹੁੰਦਾ ਵਾ।
ਪਤਾ ਨਹੀਂ ਉਹ ਮੇਰਾ ਤਾਂ ਮੰਮੀ ਰਾਤ ਪਤਾ ਨਹੀਂ ਮੈਂ ਕਿੱਦਾਂ ਕੱਟੀ, ਮੈਨੂੰ ਤਾਂ ਬਹੁਤ ਦਰਦ ਹੁੰਦੀ ਆ।
ਦਰਦ ਤੇ ਫਿਰ ਹੋਣੀ ਆ, ਹਾਵੇ ਸਾਰਾ ਤੇ ਪੱਕਾ ਵਾ ਉਹ।
ਆ ਵੇਖੋ ਸਹੀ, ਆ ਬਣਿਆ ਕੀ ਆ। ਆ ਇਧਰੋਂ ਆ ਬੁੱਲ ਵੀ ਪੱਕੇ ਆ, ਆ ਜੀਭ ਵੀ ਪੱਕੀ।
ਚੱਲ ਕੋਈ ਗੱਲ ਨਹੀਂ, ਦਵਾਈ ਲਿਆ ਦਿੰਨੇ, ਹੋ ਜਾਣਾ ਵਾ ਠੀਕ। ਤੇ ਮੈਂ ਤਾਂ ਉਦਾਂ ਇਹ ਕਹਿੰਦੀ ਸੀ ਵੀ ਤੇਰਾ ਪਿਓ ਆ ਜਾਂਦਾ ਨਾ ਤੇ ਸਕੂਲ ਚਲ ਜਾਂਦਾ ਪੁੱਤ ਤੂੰ।
ਮੰਮੀ, ਮੈਂ ਸਕੂਲ ਕਿੱਦਾਂ ਜਾਣਾ? ਮੇਰੇ ਕੋਲ ਤਾਂ ਬੋਲਿਆ ਨਹੀਂ ਜਾਣ ਡਿਆ।
ਚੱਲ ਬੋਲਿਆ ਨਹੀਂ ਜਾਣ ਡਿਆ, ਮੈਡਮ ਨੂੰ ਆਪਣੀ ਪ੍ਰੋਬਲਮ ਦੱਸੇਗਾ ਤਾਂ ਉਹਨੂੰ ਇੰਨਾ ਤਾਂ ਹੋਊ ਨਾ।
ਤੁਹਾਨੂੰ ਅੱਗੇ ਤਾਂ ਕਹਿਣ ਤੇ ਡਿਆ, ਮੈਡਮ ਸੁਣਦੀਆਂ ਵਾ।
ਸੁਣ ਲੈਂਦੀਆਂ, ਸੁਣਦੀਆਂ ਕਿਉਂ ਨਹੀਂ? ਏਦਾਂ ਉਹਨੇ ਕਹਿਣਾ ਵੀ ਨਹਾਉਂਦਾ ਕੁਛ ਨਹੀਂ, ਤਾਂ ਕਰਕੇ ਛੁੱਟੀ ਕਰਕੇ ਬਹਿ ਗਿਆ।
ਮੰਮੀ, ਉਹਨਾਂ ਨੂੰ ਪਤਾ ਮੇਰੇ ਅੱਗੇ ਵੀ 90% ਆਈ ਆ।
ਚੱਲ ਠੀਕ ਵਾ ਫਿਰ, ਪੈ ਲੰਮੇ ਤੇ ਮੈਂ ਲਿਆਉਂਦੀ ਆ ਬਣਾ ਕੇ ਕੱਚੀ ਲੱਸੀ, ਨਾਲੇ ਤੇਰੇ ਵਾਸਤੇ ਖਿਚੜੀ ਬਣਾਦਾ।
ਬਣਾ ਲਿਆਓ।
ਆਮ ਤਰ੍ਹਾਂ ਇੱਕ ਜਾਣਾ ਠੀਕ ਨਹੀਂ ਹੁੰਦਾ ਤੇ ਦੂਜਾ ਜਾਣਾ ਪੈ ਜਾਂਦਾ। ਆ ਚੰਗਾ ਰੱਖਾ ਈ, ਪਿਓ ਦਾ ਲੱਕ ਠੀਕ ਨਹੀਂ ਹੋਇਆ ਤਾਂ ਹੁਣ ਤੂੰ ਪੈ ਗਿਆ।
ਮੰਮੀ ਨੂੰ ਲੱਗਣ ਡਿਆ ਮੈਂ ਪਖੰਡ ਕਰਨ ਡਿਆ। ਉਹ ਤੇ ਮੈਨੂੰ ਪਤਾ ਮੇਰੇ ਤੇ ਕੀ ਬੀਤਣ ਡਈ ਆ। ਮੇਰੇ ਕੋਲ ਤਾਂ ਬੋਲਿਆ ਨੀ ਚੱਜ ਨਾਲ ਜਾਣ ਡਿਆ। ਜੇ ਮੈਂ ਸਕੂਲੇ ਚੱਲ ਗਿਆ, ਜੇ ਮੇਰਾ ਟੈਸਟ ਉੱਥੇ ਮੇਰੇ ਕੋਲ ਨਾ ਵਧੀਆ ਹੋਇਆ, ਮੈਡਮ ਨੇ ਕਹਿਣਾ ਤੂੰ ਹੁਣ ਪੜ੍ਹਦਾ ਨਹੀਂ ਹੈ। ਬੰਦਾ ਕਰੇ ਤੇ ਕਰੇ ਵੀ ਕੀ?
ਤੇਜਿੰਦਰ, ਕਿੱਥੇ ਚੱਲਿਆ ਵਾ?
ਉਹ ਜਾਣਾ ਕੀ ਆ, ਮੈਂ ਬਾਹਰ ਮੀਂਹ ਪੈਣ ਡਿਆ ਸੀ।
ਉਹ ਇੱਧਰ ਆ ਬਹਿ, ਮੇਰੀ ਗੱਲ ਸੁਣ। ਮੈਂ ਚੱਲ ਜਾਣਾ ਵਾ ਕੰਮ ਤੇ।
ਹਾਂਜੀ। ਅੱਛਾ।
ਮੈਂ ਬਾਹਰੋਂ ਮਾਰ ਕੇ ਆਇਆ ਫੇਰਾ, ਹੈਂ।
ਅੱਛਾ।
ਤੇ ਥੋੜਾ ਜਿਹਾ ਪਾਣੀ ਘੱਟ ਸੀ ਇੱਕ ਪੈਲੀ 'ਚ।
ਅੱਛਾ।
ਤੇ ਮੈਂ ਚੱਲ ਬਾਕੀ ਮੀਂਹ ਮਾੜਾ ਮੋਟਾ ਪੈਣ ਡਿਆ ਵਾ ਤੇ ਉਹ ਵੱਡੀ ਪੈਲੀ 'ਚ ਮੋਟਰ ਕਰਤੀ ਬੰਦ, ਠੀਕ ਆ?
ਹੂੰ ਹੂੰ। ਉਹ ਯਾਰ, ਮੋਟਰ ਮੈਂ ਬੰਦ ਕਰ ਦੇਣੀ ਸੀ, ਤੁਹਾਨੂੰ ਪਤਾ ਵੀ ਮੀਂਹ ਪੈਣ ਡਿਆ ਤੇ ਤੂੰ ਕਾਹਨੂੰ ਚਲਾਉਣੀ ਸੀ?
ਉਹ ਯਾਰ ਪਾਣੀ ਘੱਟ ਸੀ, ਮੀਂਹ ਦਾ ਕੀ ਪਤਾ ਹੁਣ ਲੱਥਾ ਵਾ ਤੇ ਮੁੜ ਕੇ ਫਿਰ ਬੰਦ ਹੋ ਗਿਆ ਤੇ ਮੁੜ ਕੇ ਫਿਰ ਪੈਲੀ 'ਚ ਤਰੇੜਾਂ ਇੱਕ ਦੀ ਪਾੜ ਕੇ ਤੇ ਮੁੜ ਕੇ ਬੰਦੇ ਨੂੰ ਪਤਾ ਪਾਣੀ ਨੀ ਖਲੋਂਦਾ ਹੁੰਦਾ।
ਉਹ ਸਵੇਰੇ ਕਦੇ ਮਾੜਾ ਮੋਟਾ ਉਦੋਂ ਹਟਿਆ ਸੀ ਤੇ ਤੂੰ ਬੰਦ ਰਹਿਣ ਦੇਣੀ ਸੀ ਯਾਰ। ਤੇ ਹੁਣ ਆ ਵੇਖ ਜਿਉਂ ਪੈਣ ਡਿਆ, ਹਟਣ ਦਾ ਨਾਂ ਹੀ ਲੈਣ ਡਿਆ।
ਉਹ ਤੂੰ ਯਾਰ ਕਰੀ ਕੱਖ ਨਾ, ਸਿਰਫ ਜਾ ਕੇ ਤੇ ਹੌਲੀ ਹੌਲੀ ਜਾ ਕੇ ਸੋਟਾ ਹੱਥੇ ਫੜ ਲਈ ਤੇ ਜਾ ਕੇ ਮੋਟਰ ਕਰਤੀ ਬੰਦ, ਹੋਰ ਤੂੰ ਕੰਮ ਕੋਈ ਨਾ ਕਰੀ।
ਮੈਂ ਫਿਰ ਇਦਾਂ ਹੀ, ਮੇਰੇ ਕੋਲ ਨੱਕਾ ਨੁੱਕਾ ਤਾਂ ਨਹੀਂ ਉਹ ਵੱਜਣਾ, ਲੱਕ ਮੇਰਾ ਦਰਦ ਕਰਦਾ ਵਾ ਤੇ।
ਹੈ ਕਮਲਾ, ਮੈਂ ਤੈਨੂੰ ਨੱਕਾ ਬੰਨਣ ਨੂੰ ਕਹਿਣ ਡਿਆ ਵਾਂ। ਤੂੰ ਜਾ ਕੇ ਸਿਰਫ ਹੌਲੀ ਨਾਲ ਜਾਣਾ, ਸਟਾਰਟਰ ਤੋਂ ਮੋਟਰ ਬੰਦ ਕਰ ਦੇ, ਠੀਕ ਆ?
ਚੱਲ ਮੈਂ ਇਦਾਂ ਕਰ ਦਿੰਦਾ ਫਿਰ।
ਆਹੋ, ਤੇ ਕੋਈ ਗੱਲ ਨਹੀਂ ਗੀ, ਹੈਂ। ਤੇ ਮੈਂ ਵੀ ਜਾ ਕੇ ਆਪਣੇ ਕੰਮ ਤੋਂ ਆਵਾਂ ਤੇ ਮੁੜ ਕੇ ਆਣ ਕੇ ਮੈਂ ਵੇਖ ਲੂੰਗਾ ਫਿਰ।
ਚੱਲ ਠੀਕ ਆ।
ਹੈਂ, ਆਹੋ,
ਚੱਲ ਇਦਾਂ ਕਰ ਲਾ, ਚੱਲ ਠੀਕ ਆ, ਚੰਗਾ ਫਿਰ ਮੈਂ ਮਾਰ ਆਉਂਦਾ ਚੱਕਰ।
ਜਾ ਮਾਰ ਮਾਰ।
ਚੱਲ ਯਾਰ, ਫਿਰ ਵੀ ਭਰਾ ਵਾ, ਹੈਂ। ਜੀਵਨ ਐਵੇਂ ਕਰੀ ਜਾਂਦੀ, ਕਿੱਥੇ ਧੱਕਾ ਦੇ ਦੇਣਾ ਯਾਰ ਇਹਨਾਂ ਨੂੰ, ਇਸ ਘਰ ਦੇ ਜੀ ਆ, ਹੈਂ। ਨਾ ਕੋਠਾ ਨਾ ਮਟੜਾ ਬਣਾ ਕੇ ਦਿੱਤਾ ਵਾ। ਤੇ ਫਿਰ ਵੀ ਵਿਚਾਰਾ ਲੱਕ ਵੀ ਭਾਵੇਂ ਦੁਖਦਾ ਹੀ ਆ ਨਾ, ਤੇ ਤਾਂ ਵੀ ਕਹਿੰਦਾ ਕੋਈ ਨਹੀਂ, ਮੈਂ ਜਾ ਕੇ ਭਾ ਫੇਰਾ ਮਾਰ ਆਉਣਾ ਵਾ। ਯਾਰ ਇਹਦੇ ਨਾਲੋਂ ਚੰਗਿਆਈ ਹੋਰ ਕੀ ਹੁੰਦੀ ਆ, ਹੈਂ। ਕਿੱਡਾ ਚੰਗਾ ਮੇਰਾ ਭਰਾ ਵਾ। ਪਰ ਜਨਾਨੀਆਂ ਨਹੀਂ ਨਾ ਸਮਝਦੀਆਂ ਗੱਲ ਨੂੰ। ਇਹ ਤੇ ਕਹਿੰਦੇ ਵੀ ਜਾਂ ਤੇ ਮੈਂ ਮਰ ਜਾਣਾ ਜਾਂ ਇਹਨਾਂ ਨੂੰ ਘਰੋਂ ਕੱਢ ਦੇ। ਹੱਦ ਹੋ ਗਈ ਯਾਰ ਇਹਦੇ ਵਾਲੀ ਵੀ।
ਹਾਂ, ਤੁਸੀਂ ਮੀਂਹ ਵਰਦੇ ਕਿੱਥੋਂ ਆਏ ਜੇ?
ਉਹ ਆਉਣਾ ਕਿੱਥੋਂ ਆ?
ਹਾਂ।
ਉਹ ਮਨਜਿੰਦਰ ਮੈਨੂੰ ਕਹਿ ਗਿਆ ਸੀ ਵੀ ਮੈਂ ਜਾਣਾ ਵਾ ਡਿਊਟੀ।
ਅੱਛਾ।
ਤੇ ਉਹ ਬੰਬੀ ਉਹਨੇ ਕਿਤੇ ਚਲਾਤੀ ਸੀ ਸਵੇਰ ਦੀ, ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਤੂੰ ਕਾਹਨੂੰ ਚਲਾਉਣੀ ਸੀ ਯਾਰ? ਤੇ ਕਹਿੰਦਾ ਇਹ ਬੰਦ ਕਰ ਆਈ, ਤੇ ਮੈਂ ਹੁਣ ਬੰਦ ਕਰਕੇ ਆਇਆ, ਉਹਦੇ ਨੱਕੇ ਨੁੱਕੇ ਲਾ ਆਇਆ।
ਲੈ ਦੱਸ, ਮੈਂ ਘਰ ਵੇਖਣ ਡਈ ਆ ਵੀ ਪਤਾ ਨਹੀਂ ਕਿੱਥੇ ਆ। ਕਰਨ ਠੀਕ ਨਹੀਂ ਸੀ, ਸਕੂਲ ਨਹੀਂ ਗਿਆ, ਤੇ ਮੈਂ ਕਿਹਾ ਘਰ ਹੁੰਦੇ ਚੱਲ ਦਵਾਈ ਲਿਆ ਕੇ ਦਿੰਦੇ ਆ।
ਕੀ ਹੋਇਆ ਉਹਨੂੰ?
ਉਹਦਾ ਤਾਂ ਮੂੰਹ ਸਾਰਾ ਹੀ ਪੱਕਾ ਵਾ ਅੰਦਰੋਂ, ਪਤਾ ਨਹੀਂ ਕੀ ਹੋਇਆ ਵਾ।
ਤੇ ਤੂੰ ਲਿਆ ਦੇਣੀ ਸੀ ਦਵਾਈ।
ਮੈਂ ਦਵਾਈ ਲੈਣ ਕਿੱਥੇ ਜਾਂਦੀ ਸਵੇਰੇ ਸਵੇਰੇ, ਤੁਸੀਂ ਵੀ ਸਿਆਣੇ ਜੇ। ਤੇ ਨਾਲੇ ਮੇਰੀ ਗੱਲ ਸੁਣੋ, ਲੱਕ ਲੈ ਕੇ ਤੇ ਬੈਠੇ ਜੇ ਤੇ ਮੀਂਹ ਵਰਦੇ ਚ ਨੱਕੇ ਮੋੜਦੇ ਫਿਰਦੇ ਜੇ, ਪੈਰ ਤਿਲਕ ਜਾਂਦਾ ਤਾਂ ਕਿੰਨੇ ਵੇਖਣਾ ਸੀ?
ਉਹ ਮੈਂ ਕਿਹਾ ਚੱਲ ਯਾਰ ਹੁਣ ਉਹ ਕਹਿਣ ਡਿਆ ਵਾ ਤੇ ਮੈਂ ਲਾ ਆਉਣਾ ਵਾ।
ਆਹੋ, ਉਹ ਕਹਿਣ ਡਿਆ ਤੇ ਤੁਸੀਂ ਤੁਰ ਪਏ ਆਰਾਮ ਦੇ ਨਾਲ।
ਰਮਨ ਬੈਠਾ ਘਰ ਵੀ ਕਿੱਥੇ ਜਾਂਦਾ ਵਾ, ਸਾਰਾ ਸਾਰਾ ਦਿਨ ਮੰਜੇ ਤੇ ਲੰਘਦਾ ਵਾ। ਮੇਰਾ ਤੇ ਆਪਣਾ ਨਹੀਂ ਦਿਲ ਕਰਦਾ ਇੱਥੇ ਬਹਿਣ ਨੂੰ।
ਦਿਲ ਤਾਂ ਨਹੀਂ ਕਰਦਾ, ਤੇ ਅੱਗੇ ਇੰਨਾ ਕੰਮ ਕੀਤਾ ਸੀ ਤੇ ਕੀ ਮਿਲਿਆ? ਤੇ ਗਾੜੀ ਕੀ ਮਿਲਣਾ ਵਾ? ਉੱਥੇ ਡਿੱਗ ਪਏ ਨਾ, ਕਿਸੇ ਨੇ ਚੁੱਕਣਾ ਵੀ ਨਹੀਂ ਤੁਹਾਨੂੰ।
ਉਹ ਚੱਲ ਰਮਨ, ਮਹਾਰਾਜ ਤੇ ਉੱਤੇ ਵੇਖਦਾ ਹੀ ਆ ਨਾ।
ਮਹਾਰਾਜ ਵੇਖਦਾ ਵਾ, ਅੱਗੇ ਨਹੀਂ ਮਹਾਰਾਜ ਵੇਂਹਦਾ ਤੇ ਤੁਸੀਂ ਕੰਮ ਕਰਦੇ ਜੇ, ਤੁਹਾਡਾ ਕੁਛ ਸੋਚਣਾ ਵਾ।
ਉਹ ਚੱਲ ਹੁਣ ਏਦਾਂ ਕਰਦੇ ਆ, ਹੁਣ ਝੋਨਾ ਤੇ ਮਾੜਾ ਮੋਟਾ ਘਰ ਲਿਆਈਏ।
ਆ ਪਾਲੀ ਜਾਓ ਝੋਨਾ, ਝੋਨੇ ਦਾ ਕੀ ਮਿਲਣਾ ਵਾ? ਅਗਲੇ ਤਾਂ ਘਰੋਂ ਕੱਢਣ ਤੱਕ ਜਾਣ ਡਏ ਆ, ਹੋਰ ਅਜੇ ਵੀ ਵੇਖਣਾ ਤੁਸੀਂ?
ਯਾਰ ਭਰਾ ਮੇਰਾ ਚੰਗਾ, ਉਹਨੇ ਤੇ ਕਦੀ ਨਾਂ ਨਹੀਂ ਲਿਆ।
ਆਹੋ, ਉਹਨੇ ਕਾਹਨੂੰ ਨਾਂ ਲੈਣਾ ਵਾ? ਆਪ ਉਹ ਤਿਆਰ ਹੋ ਕੇ ਕੰਮ ਤੇ ਚਲ ਜਾਂਦਾ ਵਾ, ਤੁਹਾਨੂੰ ਆਰਡਰ ਕਰ ਜਾਂਦਾ ਵਾ, ਫਲਾਣੀ ਪੈਲੀ ਦੇ ਵਿੱਚ ਨੱਕਾ ਬੰਨ੍ਹ ਦੀਂ ਤੇ ਫਲਾਣੀ ਚ ਤੋੜ ਦੀਂ।
ਉਹ ਚੱਲ ਰਮਨ, ਏਦਾਂ ਦੀਆਂ ਗੱਲਾਂ ਕਰੀਏ ਫੇਰ ਘਰ ਨਹੀਂ ਆ ਚੱਲਦੇ।
ਹਾਂ, ਚੱਲਦੇ ਭਲਾ ਘਰ। ਉਹ ਚੰਗਾ ਵਾ, ਆਪਣੀ ਤਨਖਾਹ ਤੇ ਜੇਬ ਵਿੱਚ ਰੱਖਦਾ ਨਾ, ਤੁਹਾਡੇ ਵਾਂਗੂ ਤਾਂ ਨਹੀਂ।
ਉਹ ਚੱਲ ਰਮਨ, ਮਾੜੀ ਮੋਟੀ ਮਹਾਰਾਜ ਰੋਟੀ ਦੇਣ ਹੀ ਡਿਆ ਵਾ।
ਜਿਹਨੇ ਪੈਦਾ ਕੀਤਾ ਵਾ ਨਾ, ਰੋਟੀ ਤਾਂ ਉਹਨੇ ਦੇਈ ਜਾਣੀ ਆ, ਰੋਟੀ ਦੀ ਨਹੀਂ ਕੋਈ ਗੱਲ। ਘਰ ਕੁੱਲੇ ਬਾਰੇ ਸੋਚੋ ਵੀ ਉਹ ਕਿੱਦਾਂ ਗੁਜ਼ਾਰਾ ਕਰਨਾ ਵਾ।
ਉਹ ਰਮਨ, ਜਿੱਦਾਂ ਮਹਾਰਾਜ ਰੋਟੀ ਦੇਈ ਜਾਣ ਡਿਆ, ਤੇ ਜਦੋਂ ਉਹਨੇ ਕੁੱਲੇ ਦੇਣੇ, ਉਹਨੇ ਪਤਾ ਨਹੀਂ ਲੱਗਣ ਦੇਣਾ, ਝੱਟ ਹੀ ਉਹਨੇ ਘਰ ਬਣਾ ਦੇਣਾ।
ਪਰ ਹੱਥੀਂ ਵੀ ਤਾਂ ਕੁਝ ਕਰਨਾ ਪੈਣਾ ਵਾ, ਉਹ ਤੇ ਇੱਕ ਹੀਲਾ ਵਸੀਲਾ ਹੀ ਆ ਨਾ।
ਉਹ ਯਾਰ ਹੱਥੀਂ ਬਥੇਰਾ ਕਰਨ ਡਏ ਆ, ਹੁਣ ਦੱਸ ਕੀ ਕਰੀਏ?
ਆਹੋ, ਕਰੀ ਜਾਓ ਤਾਂ ਉਹਨਾਂ ਨੂੰ ਦੇਈ ਜਾਓ, ਫੇਰ ਚੰਗੇ। ਜਿੱਦਣ ਕੋਈ ਗੱਲ ਕਰਤੀ, ਉਦਣ ਬੁਰੇ ਹੋ ਗਏ।
ਉਹ ਰਮਨ, ਮੈਂ ਬਾਹਰੋਂ ਆਇਆ ਵਾਂ ਖਪਿਆ ਤਪਿਆ, ਵੀ ਤੂੰ ਕਿਤੇ ਚਾਹ ਪਾਣੀ ਬਣਾ, ਮੀਂਹ ਉੱਤੋਂ ਪੈਣ ਡਿਆ ਤੇ ਤੂੰ ਆਉਂਦਿਆਂ ਨੂੰ ਹੋਰ ਕੁਰਸੀ ਡਾਹ ਕੇ ਬੈਠੀ ਆਂ ਇੱਥੇ।
ਉਡੀਕਣ ਡਈ ਹਾਂ, ਬੈਠੀ ਆ। ਆਹ ਤੁਹਾਡੇ ਵੱਲ ਵੇਖ ਕੇ ਮੈਨੂੰ ਗੁੱਸਾ ਚੜ੍ਹ ਗਿਆ। ਜਾਓ, ਬਣਾਉਣੀ ਆ ਚਾਹ ਵੀ।
ਉਹ ਚਾਹ ਤਾਂ।
ਚੰਗੇ ਤੇ ਇਹ ਨਹੀਂਗੇ, ਉਹਨੂੰ ਕੀ ਕਹਿਣਾ ਵਾ? ਉਹਨੇ ਕਿਹਾ ਬੰਬੀ ਤੇ ਚੱਲ ਜਾ, ਆਰਾਮ ਨਾਲ ਕਹੀ ਚੁੱਕੀ ਤੇ ਬੰਬੀ ਨੂੰ ਚੱਲ ਗਏ। ਨੱਕੇ ਮੈਂ ਤੋੜ ਆਇਆ, ਮੈਂ ਬੰਨ ਆਇਆ, ਮੈਂ ਇਦਾਂ ਕਰ ਆਇਆ, ਮੈਂ ਉਦਾਂ ਕਰ ਆਇਆ ਵਾਂ। ਮਿਲਣਾ ਤੈਨੂੰ ਉਹ ਕੁਝ ਹੀ ਆ, ਰੋਟੀ ਜੋਗਾ ਹੀ ਰਹਿ ਜਾਣਾ ਤੂੰ, ਹੋਰ ਕੁਛ ਨਹੀਂ ਇੱਥੋਂ ਮਿਲਣਾ। ਜਿੱਦਣ ਅੱਡ ਹੋਏ ਨਾ, ਧੱਕੇ ਦੇ ਕੇ ਅਗਲਿਆਂ ਨੇ ਕੱਢਣਾ ਵਾ। ਵੇਖੀ, ਨਾ ਘਰ ਦਾ ਤੇ ਨਾ ਘਾਟ ਦਾ ਫਿਰ। ਇੰਨਾ ਨਹੀਂ, ਮੈਂ ਦੱਸਿਆ ਵੀ ਹੈਗਾ ਵਾ ਵੀ ਉਹ ਠੀਕ ਨਹੀਂਗਾ, ਉਹਦੀ ਦਵਾਈ ਲਿਆਉਣ ਵਾਲੀ ਆ, ਵੀ ਮੈਂ ਦਵਾਈ ਜਾ ਕੇ ਲਿਆਦਾ। ਗਾੜੀ ਹੋਰ ਸਵਾਲ ਜਵਾਬ ਕਰਨ ਡੇ ਆ, ਬੰਬੀ ਤੋਂ ਆਇਆ, ਬੰਬੀ ਤੋਂ ਆਇਆ। ਨਿਆਣੇ ਆਪਣੇ ਵੱਲ ਨਾ ਵੇਖਿਓ, ਬੰਬੀ ਵਾਲੀ ਵੇਖੀ ਜਾਇਓ ਚੰਗਾ।
ਅੱਛਾ, ਵੇਖ ਲੈ ਕਿੱਦਾਂ ਖਸਮ ਦੇ ਕੰਨ ਭਰਨ ਡਈ ਆ। ਇਹਦਾ ਕੀ ਇਰਾਦਾ ਵਾ, ਮੈਂ ਸੁਣ ਨਹੀਂ ਡਈ ਕੁਛ ਵੀ? ਮੇਰਾ ਤਾਂ ਧਿਆਨ 24 ਘੰਟੇ ਤੇਰੇ ਵਿੱਚ ਹੀ ਰਹਿੰਦਾ ਵਾ। ਕਿੱਦਾਂ ਚਲਾਕੀਆਂ ਕਰਦੀ ਆ, ਹੈਂ? ਕਿੱਡੀ ਚੰਗੀ ਬਣ ਬਣ ਬਹਿੰਦੀ ਆ ਵੀ ਮੇਰੇ ਜਿੰਨਾ ਚੰਗਾ ਹੀ ਕੋਈ ਨਹੀਂ ਆ। ਤੇ ਆਹ ਹੁਣ ਇਹਦੀਆਂ ਗੱਲਾਂ ਕੋਈ ਰਿਕਾਰਡਿੰਗ ਤੇ ਲਾਵੇ ਨਾ, ਤੇ ਫੇਰ ਪਤਾ ਲੱਗੇ ਵੀ ਇਹ ਕੀ ਕੀ ਬੋਲਦੀ ਆ। ਜੇ ਉਹ ਵਿਚਾਰਾ ਨੌਕਰੀ ਤੇ ਜਾਂਦਾ ਵਾ, ਕਿਹੜੇ ਪੈਸੇ ਸਾਂਭ ਲਿਆ ਉਹਨੇ? ਤੇਰਾ ਬੰਦਾ ਬੰਨੇ ਤੱਕ ਜਾਂਦਾ, ਤਿਲਕ ਜਾਂਦਾ ਵਾ, ਤੇ ਜਿਹੜਾ ਐਡੀ ਦੂਰ ਜਾਂਦਾ ਨੌਕਰੀ ਕਰਨ, ਉਹਦਾ ਕੋਈ ਫਿਕਰ ਨਹੀਂ। ਵੇਖਿਆ ਢਿੱਡ 'ਚ ਕਿੰਨੀ ਮੈਲ ਵਾ? ਓਦਾਂ ਕਹਿਣਾ ਸਾਡੇ ਜਿੰਨਾ ਤੇ ਚੰਗਾ ਹੀ ਕੋਈ ਨਹੀਂਗਾ। ਕੋਈ ਨਹੀਂ, ਇਹਨਾਂ ਦਾ ਵੀ ਹਿਸਾਬ ਕਿਤਾਬ ਕਰਨਾ ਹੀ ਪੈਣਾ ਵਾ ਹੁਣ। ਹੁਣ ਆਹ ਸਾਰੀਆਂ ਗੱਲਾਂ ਆਉਂਦਾ ਵਾ ਨਾ ਕੰਮ ਤੋਂ, ਉਹਨੂੰ ਦੱਸਣੀ ਆ। ਇੱਕ ਤੇ ਉਹਦੇ ਪਤਾ ਨਹੀਂ ਕੀ ਦਿਮਾਗ ਵਿੱਚ ਘੋਲ ਕੇ ਵਾਇਆ ਵਾ, ਉਹਨੂੰ ਤੇ ਕੁਛ ਪਤਾ ਹੀ ਨਹੀਂਗਾ ਲੱਗਦਾ ਵੀ ਮੇਰੀ ਘਰ ਦੀ ਆ, ਮੈਨੂੰ ਕੁਛ ਕਹਿੰਦੀ ਆ, ਉਹਦੇ ਆਖੇ ਲੱਗਾ। ਆਪਣੇ ਭਰਾ ਦੇ ਪਿੱਛੇ ਲੱਗਾ ਵਾ, ਉਹਦੀਆਂ ਹੀ ਗੱਲਾਂ ਮੰਨੀ ਜਾਂਦਾ ਵਾ। ਹੁਣ ਰਿਕਾਰਡਿੰਗ ਕਰਨ ਵਾਲਾ ਹੈ ਨਹੀਂ ਨਾ ਖੱਤਾ ਮੇਰੇ ਕੋਲ, ਨਹੀਂ ਤੇ ਮੈਂ ਰਿਕਾਰਡਿੰਗ ਕਰਦੀ ਇਹਦੀ ਤੇ ਸੁਣਾਉਂਦੀ, ਤੈਨੂੰ ਆਉਂਦਾ ਯਕੀਨ ਫਿਰ। ਚੱਲ ਹਾਂ ਜਰਾ ਕਿ ਤੈਨੂੰ ਮੈਂ ਪੁੱਛਣੀ ਆ ਨਾ ਅੱਜ। ਨਾ ਕਰ ਆਈ ਆਂ ਚੁਗਲੀਆਂ?
ਮੈਂ ਕਾਹਦੀਆਂ ਚੁਗਲੀਆਂ ਕੀਤੀਆਂ ਮੈਂ?
ਤੇਰਾ ਕੀ ਇਰਾਦਾ, ਮੈਨੂੰ ਪਤਾ ਨਹੀਂ ਲੱਗਦਾ? ਹੈਂ, ਮੇਰੇ ਕੰਨਾਂ ਨੂੰ ਝੱਪੇ ਤੇ ਨਹੀਂ ਆਏ?
ਉਹ ਨਹੀਂ ਨਹੀਂ, ਉਹ ਤਾਂ ਮੈਨੂੰ ਪਤਾ ਵਾ, ਤੇਰੇ ਕੰਨ ਬੜੇ ਪਤਲੇ ਆ, ਨਾਲੇ ਧਿਆਨ ਤੇ ਸਾਰਾ ਦਿਨ ਸਾਡੇ ਵੱਲ ਹੀ ਰਹਿੰਦਾ ਵਾ ਵੀ ਗੱਲਾਂ ਕੀ ਕਰਦੇ ਆ।
ਕੰਨ ਪਤਲੇ ਰੱਖਣੇ ਪੈਂਦੇ ਆ, ਜਦੋਂ ਤੁਹਾਡੇ ਵਰਗਾ ਟੱਬਰ ਵਿੱਚ ਰਹਿੰਦਾ ਹੋਵੇ ਨਾ, ਫਿਰ ਬੰਦੇ ਨੂੰ ਚੁਕੰਨੇ ਰਹਿਣਾ ਪੈਂਦਾ ਵਾ।
ਆਹ, ਸਿਆਣੇ ਜੇ ਨਾ, ਤਾਂ ਹੀ ਚੁਕੰਨੇ ਰਹਿੰਦੇ।
ਤੇ ਨਾਲੇ ਮੈਨੂੰ ਇੱਕ ਗੱਲ ਦੱਸ, ਮੇਰੇ ਬੰਦੇ ਦੀ ਬੜੀ ਨੌਕਰੀ ਦੀ ਪੀੜ ਹੋਣ ਡਈ ਆ, ਹੈਂ? ਨਾਲੇ ਤੁਹਾਨੂੰ ਲਿਆ ਲਿਆ ਖਵਾਲਦਾ ਵਾ ਤੇ ਨਾਲੇ ਉਹਦੀ ਨੌਕਰੀ ਦੀਆਂ ਗੱਲਾਂ ਕਰਨ ਡਈ ਸੀਗੀ। ਵੇਖਿਆ, ਉਹ ਸਿਆਣੇ ਆਂਦੇ ਹੁੰਦੇ ਨਾ, ਜਿਹੜੀ ਥਾਲੀ 'ਚ ਖਾਣਾ ਉਸੇ ਛੇਹ ਕਰ ਦੇਣਾ ਮੁੜ ਕੇ।
ਉਹ ਨੌਕਰੀ ਤੋਂ ਲਿਆ ਲਿਆ ਕੇ ਸਾਨੂੰ ਖਵਾਲਣ ਡਿਆ ਵਾ, ਤੇ ਜਿਹੜੇ ਖਾਣ ਡੇ ਆ, ਵਿਹਲੇ ਬਹਿ ਕੇ ਖਾਣ ਡੇ ਆ, ਉਹ ਨੀ ਕੁਛ ਵੀ ਕਰਦੇ।
ਤੁਹਾਡਾ ਕਿੱਥੇ ਜੀ ਕਰਦਾ ਕੁਛ ਕਰਨ ਨੂੰ? ਤੀਜੇ ਦਿਨ ਲੱਕ ਪੀੜ ਲੈ ਕੇ ਬਹਿ ਜਾਣੀ, ਤੀਜੇ ਦਿਨ ਲੱਕ ਪੀੜ ਕੰਮ ਦੇ ਮਾਰੇ, ਹੈਂ? ਇਹ ਤੁਸੀਂ ਕਿਉਂ ਗਏ ਉੱਥੇ? ਜੇ ਤਿਲਕ ਜਾਂਦੇ ਤੇ ਫੇਰ? ਨਾ ਉਹਦਾ ਕੋਈ ਨਹੀਂ ਜਿਹੜਾ ਵਿਚਾਰਾ ਰੋਡਾਂ ਤੇ ਤੁਰਿਆ ਫਿਰਦਾ ਵਾ ਰੋਜ਼।
ਨਹੀਂ, ਗੱਲ ਤਾਂ ਸੱਚੀ ਆ। ਮੁੜ ਕੇ ਇਹੋ ਗੱਲ ਕਹਿਣੀ ਆ ਨਾ ਵੀ ਪਖੰਡ ਕਰਦਾ ਵਾ, ਲੱਕ ਪੀੜ ਨੀ ਗੀ ਹੁੰਦੀ।
ਮੈਨੂੰ ਨਹੀਂ ਪਤਾ ਵੀ ਲੱਕ ਪੀੜ ਹੁੰਦੀ ਆ ਕਿ ਨਹੀਂ ਹੁੰਦੀ, ਪਰ ਜੋ ਸਾਡੇ ਘਰ 'ਚ ਹੋਣ ਡਿਆ ਨਾ, ਬਹੁਤ ਮਾੜਾ ਹੋਣ ਡਿਆ ਵਾ।
ਇੱਕ ਬੰਦਾ ਤੁਹਾਨੂੰ ਲਿਆ ਲਿਆ ਚੀਜ਼ਾਂ ਦਵੇ, ਤੁਹਾਡੇ ਵਾਸਤੇ ਭੱਜਾ ਫਿਰੇ, ਉਹਨੂੰ ਤੁਸੀਂ ਗੱਲਾਂ ਕਰਨ ਡੇ ਜੇ, ਫਿਰ ਕਹਿਣਾ ਮੈਂ ਗੱਲ ਹੀ ਨਹੀਂ ਕੋਈ ਕਰਦੀ।
ਨਹੀਂ, ਕਾਹਦੀ ਗੱਲ ਕੀਤੀ ਆ?
ਮੈਂ ਸੁਣ ਲਿਆ ਵਾ ਭੈਣ, ਸੁਣ ਲਿਆ ਸਭ ਕੁਝ।
ਉਹ ਤੈਨੂੰ ਤੇ ਉਹੀ ਆਦਤ ਵਾ ਵੀ ਇੱਕ ਗੱਲ ਦੇ ਨਾਲ ਚਾਰ ਗੱਲਾਂ ਉਹੀ ਲਾ ਲੈਣੀਆਂ ਹੁੰਦੀਆਂ ਵਾ। ਕਪੱਤ ਦਾ ਮੌਕਾ ਨਹੀਂ ਹੱਥੋਂ ਜਾਣ ਦੇਣਾ ਕੋਈ।
ਅੱਜ ਆਉਂਦਾ ਵਾ ਨਾ ਕੰਮ ਤੋਂ ਤੇ ਮੈਂ ਵੀ ਤਮਾਸ਼ਾ ਲਾਉਣੀ ਆ ਨਾ ਵੀ ਤੇਰੀ ਨੌਕਰੀ ਦੀਆਂ ਵੀ ਗੱਲਾਂ ਹੁੰਦੀਆਂ ਇੱਥੇ।
ਆਹੋ, ਅੱਗੇ ਰਹਿ ਗਈ ਸੀ ਕਸਰ ਤੇ ਹੁਣ ਜਿਹੜੀ ਪੂਰੀ ਹੋ ਜਾਊਗੀ। ਜੋ ਕਹਿਣਾ ਨਾ ਕਹਿ ਲਈਂ ਤੂੰ, ਕੋਈ ਗੱਲ ਨਹੀਂ।
ਅਹੇ ਉਹਨੇ ਤੇ ਆਪਣੀ ਨੌਕਰੀ ਦੇ ਪੈਸੇ ਸਾਂਭ ਲੈਣੇ ਆ। ਜੇ ਉਹ ਸਾਂਭਣ ਜੋਗਾ ਹੁੰਦਾ ਨਾ, ਜੇ ਉਹ ਕਿਤੇ ਮੇਰੇ ਪਿੱਛੇ ਲੱਗਦਾ, ਫਿਰ ਤੁਹਾਨੂੰ ਮੱਤ ਦਿੰਦਾ ਹੀ ਚੱਜ ਨਾਲ। ਇੱਕ ਤੇ ਮੇਰਾ ਬੰਦਾ ਨਹੀਂ ਚੰਗਾ, ਢੀਠ ਜਿਹਾ, ਉਸੇ ਵੇਲੇ ਮਗਰ ਲੱਗ ਜਾਂਦਾ ਤੁਹਾਡੇ। ਮੁੰਡੇ ਨੂੰ ਲਿਆ ਲਿਆ ਲਿਫਾਫਿਆਂ 'ਚ ਫਰੂਟਾਂ ਦੇ ਫਰੂਟ ਅੰਦਰ ਫੜਾਉਂਦਾ ਹੈਂ।
ਚੱਲ ਇੰਨੇ ਜਾਣੇ ਸਾਰਿਆਂ ਦੇ ਦੁਆਲੇ ਹੁੰਦੀ ਆ ਤੇ ਬੰਦੇ ਦੇ ਦੁਆਲੇ ਨਹੀਂ? ਟੱਬਰ ਤੇ ਤੂੰ ਗਾੜੀ ਗਾੜੀ ਲਾਇਆ ਵਾ ਤੇ ਬੰਦੇ ਨੂੰ ਵੀ ਏਦਾਂ ਹੀ ਕਰਨਾ ਕਾਬੂ, ਨਾ ਲਿਆ ਕੇ ਸਾਨੂੰ ਚੀਜ਼ਾਂ ਦਵੇ। ਜਿਹੜਾ ਤਮਾਸ਼ਾ ਤੂੰ ਅੱਜ ਲਾਉਣਾ ਵਾ ਨਾ, ਹੁਣੇ ਹੀ ਲਾ ਲਾ। ਉਹ ਡਿਊਟੀ ਚਲ ਗਿਆ ਵਾ, ਜਾਣ ਤੋਂ ਪਹਿਲਾਂ ਹੀ ਲਾ ਲੈਣਾ ਸੀ।
ਕੋਈ ਗੱਲ ਨਹੀਂ, ਤਮਾਸ਼ਾ ਵੀ ਲਾ ਲੂੰਗੀ ਤੇ ਬੰਦੇ ਨੂੰ ਵੀ ਮਗਰ ਲਾ ਲੂੰਗੀ, ਠੀਕ ਵਾ ਨਾ? ਤੁਹਾਨੂੰ ਇੱਥੋਂ ਕੱਢਣਾ ਵਾ ਮੈਂ, ਠੀਕ ਆ? ਹੁਣ ਵੇਖੀ ਜਾ ਵੀ ਗਾੜੀ ਗਾੜੀ ਬਣਦਾ ਕੀ ਆ। ਜੇ ਮੈਂ ਨਾ ਕੱਢਿਆ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਤੈਨੂੰ, ਤੇ ਮੇਰਾ ਨਾਂ ਵੀ ਜੀਵਨ ਨਹੀਂ।
ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਵਾ। ਕਹਿਣ ਡਈ ਨਾ ਵੀ ਉਹਨੇ ਕੁਝ ਰੱਖਿਆ ਨਹੀਂਗਾ, ਮੂੰਹੋਂ ਤੇ ਬੋਲਣ ਡਈ ਆ ਵੀ ਆ ਘਰ ਬਾਰ ਸਾਡਾ ਵਾ, ਹੋਰ ਉਹਨੇ ਕੀ ਰੱਖਣਾ ਸੀ? ਸਭ ਕੁਝ ਤੇ ਤੂੰ ਸਾਂਭਿਆ ਵਾ।
ਹੋਰ ਤੇ ਖਰਚੇ ਪਾਣੀ ਤੈਨੂੰ ਦੇਣ ਡੇ ਸਾਰੇ, ਤੇ ਹੁਣ ਘਰ ਵੀ ਤੁਹਾਨੂੰ ਦੇ ਦਈਏ?
ਨਹੀਂ, ਕਾਹਦੇ ਖਰਚੇ ਸਾਡੇ? ਦੋ ਬੁਰਕੀਆਂ ਰੋਟੀ ਵੀ ਨਹੀਂ ਖਾਣੀ ਹੁਣ?
ਹਾਂ, ਤੁਹਾਡਾ ਕੋਈ ਖਰਚਾ ਨਹੀਂ। ਤੁਸੀਂ ਤੇ ਇੱਦਾਂ ਹੀ ਰਹਿੰਦੇ ਜੇ, ਨਾ ਤੁਹਾਨੂੰ ਕੱਪੜੇ ਦੀ ਲੋੜ ਹੈ, ਨਾ ਤੁਹਾਨੂੰ ਖਾਣ ਪੀਣ ਦੀ ਲੋੜ, ਨਾ ਤੁਹਾਨੂੰ ਕਿਤੇ ਆਉਣ ਜਾਣ ਦੀ ਲੋੜ। ਸਭ ਕੁਝ ਤੇ ਮਿਲਣ ਡਿਆ ਨਾ ਟਾਈਮ ਦੇ ਨਾਲ, ਤੇ ਗੱਲਾਂ ਵੇਖ ਲੈ ਕਿੰਨੀਆਂ ਆਉਂਦੀਆਂ ਵਾ।
ਤੇ ਜਦੋਂ ਕੰਮ ਕਰਦੇ ਆ ਤੇ ਇੱਥੋਂ ਹੀ ਲੈਣਾ ਕਿ ਹੋਰ ਕਿਤੇ ਜਾਈਏ?
ਕੋਈ ਨਹੀਂ, ਰੁਕ ਜਾ ਦੋ ਚਾਰ ਦਿਨ, ਫੇਰ ਪਤਾ ਲੱਗੂ ਵੀ ਕਿੱਥੋਂ ਲੈਣਾ ਵਾ। ਠੀਕ ਆ ਨਾ? ਹੁਣ ਤੇ ਉਹਦੀ ਨੌਕਰੀ ਨੇ ਗੱਲਾਂ ਕਰਤੀਆਂ ਨਾ ਅੱਜ, ਤੇ ਮੈਂ ਆਪਣੇ ਕੰਨੀਂ ਸੁਣ ਲਈਆਂ, ਤੇ ਹੁਣ ਤੂੰ ਮੁੱਕਰ ਜਾਣਾ ਓਦਾਂ ਜੇ ਮੈਂ ਨਾ ਸੁਣਦੀ ਤੇ।
ਚੱਲ, ਦੋਵਾਂ ਚੌਹਾਂ ਦਿਨਾਂ ਨੂੰ ਜਿਹੜਾ ਬੰਬ ਚੱਲਣਾ ਨਾ, ਉਹ ਚੱਲ ਹੀ ਜਾਵੇ।
ਕੋਈ ਨਹੀਂ, ਜਿੱਦਣ ਬੰਬ ਚੱਲਿਆ ਨਾ, ਵੇਖੀਂ ਬਣਦਾ ਕੀ ਆ। ਅੱਥਰੂ ਨਹੀਂ ਰੁਕਣੇ, ਟੁੱਪ ਟੁੱਪ ਚੋਣੇ ਉਦਣ।
ਚਾਹ ਧਰਨ ਆਈ ਹਾਂ, ਗਾੜੀ ਮਿਲ ਪਈ ਆ। ਕਿੱਦਾਂ ਗੱਲਾਂ ਕਰਦੀ ਆ, ਉਹਨੂੰ ਗੱਲਾਂ ਕਰਦੇ ਜੇ, ਤੁਹਾਨੂੰ ਖਵਾਲਦਾ ਵਾ। ਕੀ ਖਵਾਲਦਾ ਵਾ? ਸਭ ਕੁਝ ਤਾਂ ਤੂੰ ਸਾਂਭ ਲੈਂਦੀ ਆ। ਜੇ ਕਿਤੇ ਨਿਆਣੇ ਲਈ ਮਾਸਾ ਚੀਜ਼ ਲੈ ਆਉਂਦਾ ਵਾ, ਤਾਂ ਕਪੱਤ ਪਾ ਕੇ ਬਹਿ ਜਾਂਦੀ ਆ। ਦੋ ਚਾਰ ਦਿਨ ਖਲੋ ਜਾ, ਤੈਨੂੰ ਫੇਰ ਮੱਤ ਦਊਂਗੀ। ਚੱਲ, ਜੋ ਤੂੰ ਦੋ ਚੌਂ ਦਿਨਾਂ ਦੇ ਵਿੱਚ ਕਰਨਾ ਵਾ ਨਾ, ਉਹ ਵੀ ਕਰ ਹੀ ਲਵੀਂ। ਤੇਰੀ ਰੀਝ ਢਿੱਡ 'ਚ ਨਾ ਰਹਿ ਜੇ ਵੀ ਇਹ ਕੰਮ ਅਧੂਰਾ ਰਹਿ ਗਿਆ ਵਾ। ਜਿਹਨੇ ਪੈਦਾ ਕੀਤਾ, ਉਹਨੇ ਰੋਟੀ ਦੇਈ ਜਾਣੀ ਆ। ਚੰਗੀ ਨਾ ਦਊ ਤਾਂ ਮਾੜੀ ਦੇਈ ਜਾਊ, ਭੁੱਖੇ ਤੇ ਨਹੀਂ ਸੌਣ ਲੱਗੇ। ਕੀ ਪਤਾ ਇਹਦੇ ਨਾਲੋਂ ਚੰਗੀ ਨਹੀਂ ਖਾਣੀ। ਜਿਹੜੀ ਰੋਜ਼ ਕੁੱਤੇ ਖਾਣੀ ਕਰਾਉਂਦੇ ਆ ਨਾ, ਇਹ ਤੋਂ ਬਚਾਈ ਨਹੀਂ ਹੋ ਜਾਣਾ। ਉਹ ਰੋਟੀ ਪਾਣੀ ਦਾ ਵੇਲਾ ਹੁੰਦਾ, ਉਹ ਤੇਰਾ ਮੇਲਾ ਲਾਉਣ ਦਾ ਵੇਲਾ ਹੁੰਦਾ। ਕੰਧਾਂ ਨਾਲ ਲੱਗੀ ਰਹਿੰਦੀ ਆ, ਗੱਲਾਂ ਹੀ ਸੁਣਦੀ ਰਹਿੰਦੀ ਸਾਰਾ ਦਿਨ।
ਕਰਨ।
ਹਾਂਜੀ ਪਾਪਾ।
ਉਹ ਮੰਮੀ ਤੇਰੀ ਕਹਿਣ ਡਈ ਠੀਕ ਨਹੀਂ ਆ, ਸਕੂਲ ਨਹੀਂ ਗਿਆ ਤੂੰ?
ਉਹ ਪਾਪਾ, ਤੁਹਾਨੂੰ ਕੀ ਦੱਸਾਂ, ਆ ਮੇਰਾ ਤੇ ਮੂੰਹ ਬੜਾ ਪੱਕ ਗਿਆ ਵਾ, ਮੇਰੇ ਕੋਲ ਤਾਂ ਬੋਲਿਆ ਨਹੀਂ ਜਾਣ ਡਿਆ।
ਉਹ ਪੁੱਤ, ਤੂੰ ਸਕੂਲੇ ਚੱਲ ਜਾਣਾ ਸੀ, ਕਾਹਨੂੰ ਦਿਹਾੜੀ ਭੰਨਣੀ ਆ?
ਉਹ ਪਾਪਾ, ਚੱਲ ਤੇ ਮੈਂ ਜਾਣਾ ਸੀ। ਹੁਣ ਤੁਸੀਂ ਆਪ ਸਿਆਣੇ, ਮੇਰਾ ਤੇ ਮੂੰਹ ਇੰਨਾ ਦਰਦ ਕਰਨ ਡਿਆ, ਮੇਰੇ ਕੋਲ ਤਾਂ ਬੋਲਿਆ ਤੱਕ ਨਹੀਂ ਜਾਣ ਡਿਆ।
ਤੇ ਚਲੀਏ ਫਿਰ, ਦਵਾਈ ਲੈ ਆਈਏ ਡਾਕਟਰ ਕੋਲ।
ਆਹੋ, ਦਵਾਈ ਤੇ ਲੈ ਆਉਣਾ, ਤਾਂ ਬਾਹਰ ਕੀ ਗੱਲ ਦਾ ਰੌਲਾ ਪੈਣ ਡਿਆ ਹੁਣ?
ਯਾਰ ਮੈਨੂੰ ਤੇ ਪਤਾ ਨਹੀਂ, ਮੈਂ ਤਾਂ ਹੁਣੇ ਬੰਬੀ ਤੋਂ ਹੀ ਆਇਆ ਵਾਂ।
ਇਹ ਨਾ ਪਾਪਾ, ਰੋਜ਼ ਦਾ ਘਰ ਦਾ ਕਪੱਤ ਹੋ ਗਿਆ ਵਾ, ਰੋਜ਼ ਰੋਜ਼ ਕਪੱਤ, ਰੋਜ਼ ਕਪੱਤ।
ਚਾਚੀ ਡਈ ਸੀ?
ਪਤਾ ਨਹੀਂ, ਮੰਮੀ ਤੇ ਚਾਚੀ ਬੋਲਣ ਡੇ ਦੋਵੇਂ ਜਾਣੇ।
ਉਹ ਮੈਂ ਤਾਂ ਤੇਰੀ ਮਾਂ ਨੂੰ ਆਖਿਆ, ਮੈਂ ਕਿਹਾ ਚਾਹ ਬਣਾ ਘੁੱਟ, ਮੈਂ ਆਇਆ ਬਾਹਰੋਂ ਬੰਬੀ ਤੋਂ, ਤੇ ਮੈਂ ਮੁੜ ਕੇ ਹਵੇਲੀ ਹੀ ਆਪਣਾ ਕੰਮ ਕਰਨ ਵਾਲਾ।
ਪਤਾ ਨਹੀਂ, ਇਹ ਤਾਂ ਬਹੁਤ ਉੱਚੀ ਉੱਚੀ ਬੋਲਣ ਡੇ। ਮੈਂ ਤਾਂ ਉੱਠ ਕੇ ਸੁਣਨ ਵੀ ਲੱਗਾ, ਮੈਂ ਚੱਲ ਜਾਣ ਦੇ, ਉਹਨਾਂ ਦੀ ਗੱਲ ਆ।
ਮੈਨੂੰ ਨਹੀਂ ਪਤਾ ਫਿਰ, ਨਾ ਤੇਰੇ ਮਾਂ ਨੇ ਮੇਰੇ ਨਾਲ ਗੱਲ ਹੀ ਕੀਤੀ ਆ।
ਚਲੋ ਨਹੀਂ ਕੀਤੀ ਹੋਣੀ, ਤੇ ਦਵਾਈ ਲਿਆਈਏ ਫਿਰ।
ਆਹ ਚੱਲ ਮੇਰਾ ਪੁੱਤ, ਦਵਾਈ ਲੈ ਆਈਏ ਫਿਰ।
ਚਲੋ।
ਚਲਾ।
ਪਾਪਾ ਨੂੰ ਵੀ ਕਿਹੜਾ ਪਤਾ, ਮੰਮੀ ਨੇ ਕਿਹੜਾ ਦੱਸਣਾ ਵਾ ਵੀ ਆਹ ਗੱਲ ਹੋਈ ਆ। ਹੁਣ ਪਾਪਾ ਨੇ ਵੀ ਤੇ ਆਪਣੇ ਭਰਾ ਦੇ ਪੱਖ ਲੈਣਾ ਵਾ। ਉਹਨਾਂ ਨੂੰ ਇਹ ਆ ਵੀ ਘਰ ਜੇ ਬੱਝਾ ਵਾ ਤੇ ਬੱਝਾ ਰਵੇ। ਪਰ ਇਹ ਗੱਲ ਨਾ ਚਾਚੀ ਤੇ ਮੰਮੀ ਨਹੀਂ ਨਾ ਸਮਝਦੇ। ਚਾਚੀ ਨੂੰ ਤੇ ਇਹ ਆ ਵੀ ਇਹ ਘਰ ਉਹਨਾਂ ਦਾ ਵਾ ਤੇ ਇੱਥੋਂ ਛੇਤੀ ਨਿਕਲ ਜਾਣ। ਮੰਮੀ ਨੂੰ ਇਹ ਆ ਵੀ ਹੁਣ ਆਪਾਂ ਹਵੇਲੀ ਜਾ ਕੇ ਕਿੱਦਾਂ ਰਹਿਣਾ ਵਾ। ਉਹਨਾਂ ਨੂੰ ਇਹ ਵੀ ਆਹ ਕਮਰਾ ਜਿਹੜਾ ਵਾ ਇਹੀ ਸਾਨੂੰ ਦਿੱਤਾ ਜਾਵੇ ਤੇ ਇੱਥੇ ਚੱਲ ਆਪਾਂ ਬਹਿ ਬੂ ਜਾਈਏ।